ਰੋਟਰੀ ਕਲੱਬ ਭਾਖੜਾ ਨੰਗਲ ਦੇ ਦੂਜੀ ਵਾਰ ਪ੍ਰਧਾਨ ਬਣੇ ਪਰਵੇਸ਼ ਸੋਨੀ ਦਾ ਤਾਜਪੋਸ਼ੀ ਸਮਾਗਮ ਹੋਟਲ ਦਿਆਲ ਵਿਖੇ ਸੰਪੰਨ ਹੋਇਆ। ਇਸ ਸਮਾਗਮ 'ਚ ਡਾਕਟਰ ਆਰ.ਐਸ. ਪਰਮਾਰ ਅਤੇ ਗੁਰਮਤਿ ਸਿੰਘ ਬਤੌਰ ਮੁੱਖ ਮਹਿਮਾਨ ਸ਼ਾਮਿਲ ਹੋਏ। ਸਭ ਤੋਂ ਪਹਿਲਾਂ ਮੁੱਖ ਮਹਿਮਾਨਾਂ ਨੇ ਜੋਤ ਜਲਾਈ। ਇਸ ਉਪਰੰਤ ਪ੍ਰਧਾਨ ਪਰਵੇਸ਼ ਸੋਨੀ ਨੂੰ ਕਾਲਰ ਤਾਜ ਪਹਿਨਾਇਆ ਗਿਆ। ਪ੍ਰਧਾਨ ਪਰਵੇਸ਼ ਸੋਨੀ ਨੇ ਜਿੱਥੇ ਪਿਛਲੇ ਸਾਲ ਕੀਤੇ ਵੱਖ-ਵੱਖ ਸਮਾਜ ਸੇਵੀ ਕੰਮਾਂ ਤੇ ਚਾਨਣਾ ਪਾਇਆ, ਉੱਥੇ ਹੀ ਆਉਣ ਵਾਲੇ ਸਮੇਂ ਵਿੱਚ ਕੀਤੇ ਜਾਣ ਵਾਲੇ ਪ੍ਰੋਜੈਕਟਾਂ ਤੇ ਚਰਚਾ ਕੀਤੀ। ਇਸ ਉਪਰੰਤ ਮੁੱਖ ਮਹਿਮਾਨ ਡਾਕਟਰ ਆਰ.ਐਸ. ਪਰਮਾਰ ਅਤੇ ਗੁਰਪ੍ਰੀਤ ਸਿੰਘ ਨੇ ਰੋਟਰੀ ਕਲੱਬ ਦੇ ਇਤਿਹਾਸ ਅਤੇ ਮਾਨਵਤਾ ਦੀ ਸੇਵਾ ਲਈ ਕੀਤੇ ਜਾ ਰਹੇ ਵੱਖ-ਵੱਖ ਸਮਾਜ ਸੇਵੀ ਕੰਮਾਂ ਬਾਰੇ ਜਾਣਕਾਰੀ ਦਿੱਤੀ। ਇਸ ਮੌਕੇ ਤੇ ਨਰਿੰਦਰ ਭੋਲਾ, ਪ੍ਰਦੀਪ ਸੋਨੀ, ਜੀਤ ਰਾਮ ਸ਼ਰਮਾ, ਸੁਰਿੰਦਰ ਜੀ, ਵਿਨਾਲ ਸੇਠ, ਮਨੀਸ਼ ਪੁਰੀ, ਸਕੱਤਰ ਬਲਜਿੰਦਰ, ਚੇਤਲ ਵਿਕੇਸ਼, ਗੁਰਮੇਲ ਮਹਿਰਾ, ਵਰੁਣ ਦੀਵਾਨ, ਯੋਗੇਸ਼ ਨਾਗਪਾਲ, ਡਾਕਟਰ ਹੈਯੰਕੀ ਆਦਿ ਵਿਸ਼ੇਸ਼ ਤੌਰ ਤੇ ਹਾਜ਼ਰ ਸਨ।
ਸੈਕਟਰੀ ਨੇ ਸੀਏ ਬਲਜਿੰਦਰ ਜੀ, ਆਰਸੀ ਅਨੰਦਪੁਰ ਸਾਹਿਬ ਤੋਂ ਸਰਬਜੀਤ ਜੀ।
ਦੀਵਾਨ ਜੀ, ਭੋਲਾ ਜੀ, ਸ਼ਰਮਾ ਜੀ, ਜੋਤ ਸਾਹਿਬ ਪ੍ਰਧਾਨ ਆਪਣੇ ਰੋਟਰੀ ਕਲੱਬ ਰੋਪੜ, ਸ਼ਰਮਾ ਜੀ, ਸੈਕਟਰੀ ਸਾਹਿਬ ਰੋਟਰੀ ਕਲੱਬ ਅਨੰਦਪੁਰ ਸਾਹਿਬ, ਸਾਡੇ ਰੋਟਰੀ ਕਲੱਬ ਰੋਪੜ ਸੈਂਟਰਲ ਦੇ ਸੋਨੀ ਸਾਹਿਬ, ਸੈਣੀ ਸਾਹਿਬ and members Soni ji and all the members of press and ladies, invited guests. ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪ੍ਰਵੀਨ ਸੋਨੀ ਜੀ ਦਾ ਕਿ ਮੈਨੂੰ ਅੱਜ ਇੱਥੇ ਬੁਲਾਇਆ ਔਰ ਬੜੀ ਅੱਛੀ ਸ਼ਖਸੀਅਤ ਆ, ਜਿਹੜੀ ਮੇਰੀ ਪੁਰਾਣੀ ਦੋਸਤ ਸੀਗੀ, ਜੀਤ ਰਾਮ ਜੀ ਸ਼ਰਮਾ ਐਂਡ ਪ੍ਰਵੀਨ ਜੀ, ਪ੍ਰਦੀਪ ਜੀ, ਇਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ।
ਤੇ ਉਹਨਾਂ ਦੇ ਅੱਜ ਪ੍ਰਧਾਨ ਸਾਹਿਬ ਰਵਿੰਦਰ ਜੀ ਕੁਝ ਰੁਝੇਵਿਆਂ ਕਰਕੇ ਨਹੀਂ ਆ ਸਕੇ ਤੇ ਉਹਨਾਂ ਦਾ ਸਾਡੇ ਕਲੱਬ ਦੇ ਵੱਲੋਂ ਇੱਕ ਵਿਸ਼ੇਸ਼ ਸਨਮਾਨ ਵੀ ਕੀਤਾ ਜਾ ਰਿਹਾ ਹੈ। ਮੈਂ ਰਿਕੁਐਸਟ ਕਰੂੰਗਾ ਬਲਜਿੰਦਰ ਜੀ ਨੂੰ ਕਿ
ਸਰ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਸਮਸਤ ਆਪਣੇ ਰੋਟਰੀ ਕਲੱਬ ਦੀ ਟੀਮ, ਭਾਖੜਾ ਨੰਗਲ ਦੀ ਟੀਮ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਦੂਸਰੀ ਵਾਰ ਬਤੌਰ ਪ੍ਰੈਜ਼ੀਡੈਂਟ ਮੈਨੂੰ ਇਹ ਮੌਕਾ ਦਿੱਤਾ ਤੇ ਮੇਰੇ ਦੇ ਵਿੱਚ ਭਰੋਸਾ ਜਤਾਇਆ ਕਿ ਮੈਂ ਕਲੱਬ ਦੀ ਜਿਹੜੀ ਬਾਗਡੋਰ ਹੈ, ਉਹ ਫੇਰ ਇਸ ਸਾਲ ਦੇ ਲਈ ਸਾਂਭ ਸਕਦਾ ਹਾਂ। ਔਰ ਪਿਛਲੇ ਪੂਰੇ ਸਾਲ ਜਿਸ ਤਰੀਕੇ ਦੇ ਨਾਲ ਨਿਰੰਤਰ ਇਹ ਕੋਸ਼ਿਸ਼ ਰਹੀ ਹੈ ਮੇਰੀ ਤੇ ਪੂਰੀ ਟੀਮ ਦੀ ਕਿ ਅਸੀਂ ਕਮਿਊਨਿਟੀ ਦੇ ਲਈ ਚੰਗੇ ਪ੍ਰੋਜੈਕਟਸ ਕਰੀਏ, ਅੱਛੇ ਕੰਮ ਕਰੀਏ। ਇਸ ਸਾਲ ਵੀ ਮੈਂ ਪੂਰਾ ਆਸ਼ਵਾਸਨ ਦਵਾਉਂਦਾ ਹਾਂ ਸਮਸਤ ਕਲੱਬ ਨੂੰ ਕਿ ਸਾਡਾ ਰੋਟਰੀ ਕਲੱਬ ਭਾਖੜਾ ਨੰਗਲ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਬਿਹਤਰੀਨ ਪ੍ਰੋਜੈਕਟਸ ਜੋ ਕਮਿਊਨਿਟੀ ਦੇ ਲਈ ਲਾਹੇਮੰਦ ਹੋਣਗੇ, ਅਸੀਂ ਜਨ ਸੇਵਾ ਕਰ ਸਕੀਏ ਤੇ ਮਾਨਵਤਾ ਦੇ ਲਈ ਕੁਝ ਕਰ ਸਕੀਏ, ਤੇ ਇੱਦਾਂ ਦੇ ਜਿਹੜੇ ਪ੍ਰੋਜੈਕਟਸ ਹੈ ਅਸੀਂ ਨਿਰੰਤਰ ਉਹ ਜਾਰੀ ਰੱਖਾਂਗੇ, ਜਿਹਦੇ ਵਿੱਚ ਪਿਛਲੇ ਪੂਰੇ ਸਾਲ ਮੈਨੂੰ ਮੇਰੇ ਸੈਕਟਰੀ ਬਲਜਿੰਦਰ ਜੀ ਦਾ ਵੀ ਬਹੁਤ ਸਾਥ ਰਿਹਾ।